ਹਾਂਜੀ, ਕੀ ਹਾਲ ਆ ਦੋਸਤੋ? ਸਵਾਗਤ ਆ ਤੁਹਾਡਾ Sabar Lace Agency Malerkotla Punjab India ਤੇ ਜੀ। ਇਹ ਆਪਣਾ ਜੀਪੀਓ ਵਾਲਾ ਪੋਰਸ਼ਨ ਆ ਸਾਰਾ। ਇੱਥੇ ਔਰਗੰਜ਼ਾ, ਹੋਰ ਸਾਰੀ ਲੈਸਾਂ। ਆਹ ਔਰਗੰਜ਼ਾ ਦੀ ਲੈਸ ਆਈ ਹੈ ਜਿਹੜੀ ਦਿਖਾਉਣ ਜਾ ਰਿਹਾ ਤੁਹਾਨੂੰ। ਇਸ ਦੇ ਵਿੱਚ ਸਾਰੇ ਕਲਰ ਵੀ ਆਏ ਨੇ। ਆਹ ਡਿਜ਼ਾਈਨ ਆ, ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਆ। ਕਾਫੀ ਕੁਆਂਟੀਟੀ ਦੇ ਅੰਦਰ ਸਾਰੇ ਕਲਰ ਨੇ ਜੀ। ਇਹਦੇ ਵਿੱਚ ਸਤਾਰੇ ਵਾਲਾ ਸਤਾਰਾ ਲੱਗਿਆ ਹੋਇਆ, ਸਾਰੇ ਕਲਰ ਨੇ ਇਹਦੇ ਵਿੱਚ। ਇੱਕ ਇੱਕ ਕਲਰ ਦੇ ਵਿੱਚ ਵੀਹ ਪੀਸ, ਦਸ ਪੀਸ, ਪੰਜਾਹ ਪੀਸ ਘਰ ਬੈਠੇ ਬਿਠਾਏ ਆਨਲਾਈਨ ਵੀ ਤੁਸੀਂ ਮੰਗਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ। ਇਹ ਜੀਪੀਓ ਦਾ ਪੋਰਸ਼ਨ ਆਪਣਾ Sabar Lace Agency Malerkotla Punjab India ਤੇ ਹੋਲਸੇਲਰ ਦੁਨੀਆ ਦੇ ਅੰਦਰ ਕਿਸੇ ਵੀ ਕੋਨੇ 'ਚ ਹੋਲਸੇਲ ਦਾ ਕੰਮ ਕਰਦੇ ਨੇ, ਇਹ ਆਪਣਾ ਰਿਟੇਲ ਦੇ ਵਿੱਚ ਕਰਦੇ ਨੇ, ਜਾਂ ਬੁਟੀਕ ਆ, ਜਾਂ ਜਿਹੜੇ ਆਨਲਾਈਨ ਲੈਸਾਂ ਵੇਚਦੇ ਨੇ, ਉਹਨਾਂ ਵਾਸਤੇ ਜੀ। ਇਹ ਆਪਣਾ ਜੀਪੀਓ ਵਾਲਾ ਪੋਰਸ਼ਨ ਆ। ਇਸ ਦੇ ਅੰਦਰ ਤੁਸੀਂ ਕਿਸੇ ਕਿਸਮ ਦੀ ਵੀ ਲੈਸ ਲੈਣੀ ਆ ਤਾਂ ਸਕਰੀਨ ਦੇ ਉੱਪਰ ਨੰਬਰ ਦਿੱਤੇ ਹੋਏ ਨੇ ਦੋਨੇ, ਇਹ ਦੋਨੇ ਨੰਬਰਾਂ ਦੇ ਉੱਪਰ ਕੰਟੈਕਟ ਕਰ ਸਕਦੇ ਹੋ ਸਾਡੇ ਨਾਲ, ਠੀਕ ਆ ਜੀ। ਇਹ ਪੂਰੇ ਦੁਨੀਆ ਦੇ ਅੰਦਰ ਬਹੁਤ ਸੋਹਣਾ ਮਾਲ, ਕੁਆਂਟੀਟੀ ਔਰ ਬਹੁਤ ਸੋਹਣੀਆਂ ਆਈਟਮਾਂ, ਕਿਤੋਂ ਮਰਜ਼ੀ ਜਿੰਨਾ ਮਰਜ਼ੀ ਮੰਗਾ ਲਓ। ਬੁਕਰਮ, ਰੀਲਾਂ, ਮਸ਼ੀਨ ਦਾ ਤੇਲ, ਸਾਰਾ ਸਮਾਨ ਸਾਡੇ ਕੋਲੇ ਹੁੰਦਾ, ਜਿੰਨਾ ਮਰਜ਼ੀ ਮਾਲ ਮੰਗਾ ਲਿਆ ਕਰੋ ਜੀ। ਸਾਡੇ ਕੋਲੇ ਆਹ ਵਾਲਾ ਆਪਣਾ ਐਡਰੈਸ ਆ, ਆਹ ਐਡਰੈਸ ਦੇਖ ਸਕਦੇ ਹੋ, Sabar Lace Agency Malerkotla, ਤੇਲੀਆਂ ਵਾਲਾ ਬਾਜ਼ਾਰ ਜੀ। ਆਹ ਵਾਲੇ ਦੋਵੇਂ ਨੰਬਰ ਨੇ, ਨੰਬਰ ਸੇਵ ਜ਼ਰੂਰ ਕਰ ਲਿਓ। Sabar Lace Agency ਯਾਦ ਰੱਖਣੀ ਹੈ, ਜ਼ਿਲ੍ਹਾ ਮਲੇਰਕੋਟਲਾ, ਜ਼ਿਲ੍ਹਾ ਮਲੇਰਕੋਟਲਾ, ਪੰਜਾਬ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਲਿਓ ਜੀ ਸਾਡੇ ਨੂੰ। ਸ਼ੁਕਰੀਆ ਜੀ, ਧੰਨਵਾਦ ਜੀ।